ਮੈਂ ਤੁਹਾਨੂੰ ਤਨਖਾਹ ਬਾਰੇ ਕਿਹਾ, ਤੁਸੀਂ ਉਹ ਨਹੀਂ ਉਹ ਕਰਿਆ। ਇਹਦੇ ਬਾਅਦ ਆਹ ਹੁਣ ਇਹ 1100 ਚ ਕਹਿੰਦੇ ਨੇ 1100 ਚ ਹੀ ਪਾਠ ਕਰੋ ਜੀ, 1100 ਚ ਹੀ ਕੀਰਤਨ ਕਰੋ, ਵਿੱਚ ਹੀ ਪਾਠ ਤੇ ਵਿੱਚ ਹੀ ਕੀਰਤਨ। ਕਿੱਥੇ ਹੈਗੀ ਜੀ?
ਪਾਠ ਦੇ ਕੀਰਤਨ ਜੀ।
ਨਹੀਂ, ਪਾਠ ਦੇ 500 ਰੁਪਇਆ ਅਲੱਗ ਹੈ।
ਆ ਪੁੱਛੋ ਪ੍ਰਧਾਨ ਜੀ।
ਕਿਉਂ ਪ੍ਰਧਾਨ ਜੀ, ਹੈਗਾ ਨਾ 500, ਲਿਖਿਆ ਵੀ ਹੋਇਆ।
ਹਾਂ।
ਪਾਠ ਦਾ ਸੁਖਮਨੀ ਸਾਹਿਬ ਦਾ 500 ਹੈਗਾ।
500 ਰੁਪਏ ਕੀਰਤਨ ਦਾ, 500 ਰੁਪਏ।
ਆ ਦੇਖੋ, 500 ਰੁਪਏ ਪਾਠ ਕੀਰਤਨ ਦਾ, 500 ਰੁਪਏ ਕੀਰਤਨ ਦਾ। ਇਹ ਕਹਿੰਦੇ 1100 ਰੁਪਏ ਚ ਦੇਖੋ।
ਜੇ ਤੈਨੂੰ ਪੁੱਗਦਾ ਹੈ ਤੇ ਕਰ ਲਓ।
ਵੀ ਦੇਖ, ਇਹ ਦੇਖੋ ਧੱਕਾ, ਪਰ ਤਾਂ ਹੀ ਮੈਂ ਕਿਹਾ ਵੀ ਇਹ ਧੱਕਾ ਹੈ, ਦੇਖੋ ਜੀ।
ਇਹ ਫਿਰ ਭਾਈ ਇਹ ਨਹੀਂ ਸੂਤ
ਇਹ ਸ਼ੁਰੂ ਤੋਂ ਹੁਣ
ਨਹੀਂ, ਪਰ ਉਹੀ ਗੱਲ ਕਹਿ ਭਾਅ ਹਿਸਾਬ ਦਾ ਭੈਣ ਜੀ ਕੀ ਦੇਖੋ।
ਬਸ।
ਵੀ ਦੇਖੋ 11 ਵੀ 1100 ਚ ਹੀ ਪਾਠ ਕਰੋ, 500 ਰੁਪਏ ਚ ਕੀਰਤਨ ਕਰੋ, 500 ਰੁਪਏ ਚ ਹੀ ਪਾਠ ਕਰੋ, ਤਿੰਨ ਜਾਣੇ ਇਹਦੇ ਬਾਅਦ ਚ ਵੰਡੋ ਉਹਨੂੰ, ਚਾਰ ਜਾਣੇ ਵੰਡੋ।
ਸੰਗਤ ਦਿੰਦੀ ਹੈ, ਇਹਦੇ ਕੋਈ
ਕਈਆਂ ਦੇ ਘਰਾਂ
1100, 500, 1000, 500 ਰੁਪਏ।
ਹੈ ਜੀ?
500 ਕੀਰਤਨ ਦਾ, 500 ਉਹਦਾ।
ਅੱਛਾ, 500 ਕੀਰਤਨ ਦਾ।
ਹਾਂ।
ਮੈਂ ਤੁਹਾਨੂੰ ਇਹੀ ਗੱਲ ਕਹੀ ਸੀ ਪ੍ਰਧਾਨ ਜੀ, ਤੁਸੀਂ ਨੇੜੇ ਤੇੜੇ ਪਤਾ ਕਰ ਲਓ ਕਿੰਨੀ ਭੇਟਾ ਹੋਊ।
ਦੇਖੋ, ਅਸੀਂ ਕੋਈ ਨਹੀਂ ਪਤਾ ਕਰਨਾ, ਤੁਹਾਨੂੰ ਸਿੱਧੀ ਗੱਲ ਕੀ, ਜੇ ਤੁਹਾਨੂੰ ਪੁੱਗਦਾ ਤਾਂ ਠੀਕ ਹੈ, ਨਹੀਂ ਤਾਂ ਨਹੀਂ ਤੁਹਾਨੂੰ ਪੁੱਗਦਾ ਤਾਂ ਤੁਹਾਨੂੰ ਇੱਕੋ ਬਾਰਾ ਹੀ ਕੋਈ ਵੈਰੀਫਾਈ ਨਹੀਂ ਕਰਨਾ। ਅਸੀਂ ਨੇੜੇ ਤੇੜੇ ਕੋਈ ਜੋ ਸਾਨੂੰ ਪੁੱਗਦਾ ਹੀ ਸਾਰੀ ਸੰਗਤ
ਵੀ ਤੁਸੀਂ ਕਹੇ, ਤੂੰ ਸਿੱਧਾ ਦੱਸ।